Azad texi ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! Azad texi ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! Azad texi ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ!
ਜੇ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਆ ਤਾਂ ਬਾਬਾ ਰੋਡਾ ਜੀ ਬੈਠੇ, ਇਹਨਾਂ ਕੋਲੇ ਆਪਣਾ ਨਾਮ ਲਿਖਾਓ। ਹਰੇਕ ਵੀਰ ਨੂੰ 5-5, 7-7 ਮਿੰਟ ਮਿਲਣਗੇ।
ਸਾਡੇ ਸਾਰੇ ਹੀ ਬਹੁਤ ਸਤਿਕਾਰਯੋਗ ਸਾਡੇ ਚਾਲਕ ਮਾਲਕ ਵੀਰ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਕਮੇਟੀਆਂ ਤੇ ਨਾਲ ਲੱਗਦੇ ਰਾਜਾਂ ਤੋਂ, ਜਿਵੇਂ ਹਰਿਆਣੇ ਤੋਂ ਵੀਰ ਪਹੁੰਚੇ ਹੋਏ ਨੇ, ਚੰਡੀਗੜ੍ਹ ਵਾਲੇ। ਅੱਜ ਇਸ ਸੈਕਟਰ 25 ਚੰਡੀਗੜ੍ਹ ਦੀ ਗਰਾਊਂਡ ਦੇ ਵਿੱਚ ਜੋ ਰੋਸ ਧਰਨਾ ਸਰਕਾਰਾਂ ਦੇ ਵਿਰੁੱਧ ਦੇ ਸਬੰਧ ਦੇ ਵਿੱਚ ਆਪਾਂ ਇਕੱਤਰ ਹੋਏ ਆ ਵੀਰੋ। ਸੋ ਇੱਥੋਂ ਦਾ ਚੰਡੀਗੜ੍ਹ ਦਾ ਪੁਲਿਸ ਪ੍ਰਸ਼ਾਸਨ, ਪ੍ਰੈਸ ਰਿਪੋਰਟਰ, CID ਦੀਆਂ ਟੀਮਸ, chandigarh, haryana, himachal ਤੋਂ ਜਿੰਨੇ ਵੀ ਸਾਡੇ ਇਸ ਰੋਸ ਧਰਨੇ ਵਿੱਚ ਅਫਸਰ ਸਾਹਿਬਾਨ ਪਹੁੰਚੇ ਹੋਏ ਹਨ, ਸਮੁੱਚੀ Azad texi ਯੂਨੀਅਨ punjab, haryana, himachal ਦੇ ਚਾਲਕ ਮਾਲਕਾਂ ਵੱਲੋਂ ਬਤੌਰ ਸਟੇਜ ਸੰਚਾਲਕ ਹਰਮਿੰਦਰ ਸਿੰਘ ਲਾਲੀ ਪਟਿਆਲਾ ਵੱਲੋਂ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲੀ ਬੇਨਤੀ ਕਰਦੇ ਹਾਂ ਜੀ ਚੰਡੀਗੜ੍ਹ ਪ੍ਰਸ਼ਾਸਨ ਨੂੰ, ਨਿਮਰ ਸਹਿਤ ਚੰਡੀਗੜ੍ਹ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਅੱਜ ਇੱਥੇ ਇਕੱਠ ਹੈ ਜਿਹੜਾ ਉਹ ਬਹੁਤ ਵੱਡਾ ਹੋਣ ਜਾ ਰਿਹਾ ਆ। ਕੋਈ ਕਰੀਬਨ ਕਰੀਬਨ ਸਾਡੀਆਂ 450 ਤੋਂ 500 ਦੇ ਕਰੀਬ ਗੱਡੀਆਂ ਜਿਹੜੀਆਂ ਹਾਲੇ ਰਸਤਿਆਂ ਦੇ ਵਿੱਚ ਨੇ, ਜੋ ਕੁਝ ਕੁ ਟਾਈਮ ਤੱਕ ਪਹੁੰਚਣ ਵਾਲੀਆਂ ਨੇ। ਸੋ ਇਹ ਚਾਲਕ ਮਾਲਕ ਵੀਰਾਂ ਦਾ ਕੁਝ ਕੁ ਹਿੱਸਾ ਜਿਹੜਾ ਉਹ ਪਹੁੰਚਿਆ ਆ, ਉਹ ਬਾਕੀ ਵੀਰ ਸਭ ਕੋਈ ਦੂਰਿਓਂ ਨੇੜਿਓਂ ਆਉਣ ਵਾਲੇ ਉਹ ਰਾਹਾਂ ਦੇ ਵਿੱਚ ਨੇ, ਉਸ ਚੱਲੇ ਹੋਏ ਨੇ। ਸੋ ਚੰਡੀਗੜ੍ਹ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਵੀ ਹੋ ਸਕਦਾ ਕੋਈ ਇਸ ਸਮਾਗਮ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇ। ਸੋ ਇਸ ਗੱਲ ਦਾ ਚੰਡੀਗੜ੍ਹ ਪ੍ਰਸ਼ਾਸਨ ਨੇ ਧਿਆਨ ਰੱਖਣਾ ਜੀ। ਸੋ ਉਸ ਤੋਂ ਬਾਅਦ ਦੀ ਬੇਨਤੀ, ਜਿਹੜੇ ਜਿਹੜੇ ਵੀ ਸਾਡੇ ਸੱਜਣ ਜ਼ਿਲ੍ਹਾ ਪ੍ਰਧਾਨ ਇੱਥੇ ਪਹੁੰਚੇ ਨੇ ਜਾਂ ਜਿਹੜੇ ਵੀ ਪਹੁੰਚ ਰਹੇ ਨੇ, ਉਹਨਾਂ ਸਾਰਿਆਂ ਵੀਰਾਂ ਨੂੰ ਬੇਨਤੀ ਹੈ ਵੀ ਉਹ ਆਪੋ ਆਪਣੀਆਂ ਜ਼ਿਲ੍ਹੇ ਦਾ ਨਾਂ ਤੇ ਪ੍ਰਧਾਨ ਸਾਹਿਬਾਨ ਦਾ ਨਾਮ, ਜਿਨ੍ਹਾਂ ਨੇ ਸਟੇਜ ਤੇ ਬੋਲਣਾ ਆ, ਉਹ ਆ ਕੇ ਬਾਬਾ ਰੋਡਾ ਜੀ ਨੂੰ ਦੇ ਸਕਦੇ ਨੇ।
ਅੱਜ ਇਹ ਛੋਟੇ ਦਿਲਾਂ ਦੇ ਲੋਕਾਂ ਨੇ ਹਰ ਇੱਕ ਡਰਾਈਵਰ ਦਾ ਉੱਥੇ ਮਜ਼ਾਕ ਬਣਾਤਾ। ਸਾਨੂੰ ਭਰਾਓ ਵਿਲਨ ਬਣਾ ਦਿੱਤਾ, ਵਿਲਨ। ਅਸੀਂ ਗੱਲ ਨਹੀਂ ਕਰਨ ਜੋਗੇ। ਡਰਾਈਵਰ ਜੇ ਪੰਜਾਬ 'ਚ ਕੁੱਟਿਆ, ਫਿਰ ਵੀ ਡਰਾਈਵਰ ਪੰਜਾਬ ਦਾ ਨਾਂ, ਜੇ himachal 'ਚ ਕੁੱਟਿਆ, ਫਿਰ ਵੀ ਪੰਜਾਬ ਦੇ ਡਰਾਈਵਰ ਦਾ ਨਾਂ। ਉਹ ਗੱਲਾਂ ਤੁਸੀਂ ਕਰੋ, ਸ਼ਰਾਰਤਾਂ ਤੁਸੀਂ ਕਰੋ ਔਰ ਨਾ ਸਾਡੇ ਪੰਜਾਬ ਦਾ ਬਦਨਾਮ ਕਰੋ। ਔਰ ਮੈਂ ਪਹਿਲੀ ਵਾਰ Azad texi ਯੂਨੀਅਨ ਦੇ ਪ੍ਰੋਗਰਾਮ 'ਚ ਆਇਆ, ਗੁਰਦਾਸਪੁਰ ਤੋਂ ਬਿਲੋਂਗ ਕਰਦਾ ਹੈ ਰਮਨ ਸੰਧੂ ਜੀ ਦੇ ਨਾਲ। ਉਹ ਭਰਾਓ, ਮੈਂ ਦੇਖ ਕੇ ਬਾਗੋ ਬਾਗ ਹੋ ਗਿਆ। ਸੁਣਿਆ ਪਹਿਲਾਂ ਇੱਕ ਵਾਰੀ ਪਰਮਾਣੂ ਬਾਰਡਰ ਤੇ ਵੀ ਆਏ ਸੀ। Azad texi ਯੂਨੀਅਨ ਨੇ ਡਰਾਈਵਰਾਂ ਦੇ ਹੱਕ ਸੱਚ ਲਈ, ਹਰ ਇੱਕ ਵੀਰ ਦੀ ਸਪੋਰਟ ਲਈ, ਭਾਵੇਂ ਕਿਸੇ ਦਿੱਲੀ ਨਾਲ ਮੱਥਾ ਲਾਇਆ ਹੈ, ਭਾਵੇਂ ਹਰਿਆਣੇ ਨਾਲ ਮੱਥਾ ਲਾਇਆ ਹੈ, ਭਾਵੇਂ himachal ਨਾਲ ਮੱਥਾ ਲਾਇਆ ਹੈ, ਤੇ ਲਾਇਆ ਕਿਹਦੇ ਕਰਕੇ ਹੈ? ਤੁਹਾਡੇ ਕਰਕੇ। ਅੱਜ ਤੁਹਾਡੇ ਸਾਥ ਦੀ ਲੋੜ ਹੈ। ਮੈਂ ਦੇਖ ਰਿਹਾ ਸਾਰੇ ਵੀਰ ਇਕੱਤਰ ਅਸੀਂ ਨਹੀਂ ਬੈਠ ਸਕਦੇ। ਮੈਂ ਬੇਨਤੀ ਕਰਨਾ ਚਾਹੁੰਦਾ ਭਰਾਵੋ, ਅਸੀਂ ਕੋਈ ਸਿਆਸੀ ਲੜਾਈ, ਸਿਆਸੀ ਕਾਨਫਰੰਸ ਵਿੱਚ ਦੁਨੀਆ ਲੈ ਕੇ ਨਹੀਂ ਆਏ। ਅਸੀਂ ਅੱਜ ਆਪਣੇ ਕੰਮ ਆਏ ਹਾਂ। ਆਪਣਾ ਕੰਮ ਤਾਂ ਬੈਠ ਕੇ ਕਰੀਏ, ਆਪਣਾ ਕੰਮ ਤਾਂ ਬੈਠ ਕੇ ਸੁਣੀਏ। ਚੰਗੀ ਤਰ੍ਹਾਂ ਪੰਡਾਲ ਸਜਿਆ, ਉੱਥੇ ਬੈਠੋ, ਵਿਚਾਰਾਂ ਕਰੋ। ਇਹਨਾਂ ਸਰਕਾਰਾਂ ਨੇ ਕਿਤਨਾ ਮੱਥਾ ਲਾਉਣਾ ਹੈ, ਕਿਤਨਾ ਅਸੀਂ ਆਪਣੇ ਟ੍ਰੇਡ ਨੂੰ ਬਚਾਉਣਾ ਹੈ। ਤੁਸੀਂ 22-22 ਲੱਖ ਰੁਪਇਆ ਗੱਡੀਆਂ ਤੇ ਖਰਚ ਕੇ, 24-24 ਲੱਖ ਗੱਡੀਆਂ ਤੇ ਖਰਚ ਕੇ ਦੂਸਰੀ ਸਟੇਟ 'ਚ ਜਾਂਦੇ ਹੋ, ਕਿੰਨੇ ਘਰ ਪਾਲਦੇ ਹੋ।
Azad texi ਯੂਨੀਅਨ ਜਿੰਦਾਬਾਦ! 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 Azad texi ਯੂਨੀਅਨ ਜਿੰਦਾਬਾਦ!
ਤੁਹਾਡਾ ਨਾਮ ਕੀ ਹੈ ਜੀ?
ਸ਼ਰਨਜੀਤ ਸਿੰਘ ਕਲਸੀ, ਪ੍ਰਧਾਨ Azad texi ਯੂਨੀਅਨ ਪੰਜਾਬ।
ਤੇ ਪ੍ਰਧਾਨ ਸਾਹਿਬ, ਕੀ ਮਸਲਾ ਕਿ ਅੱਜ ਜਿਹੜਾ ਕਿ ਇੱਥੇ ਸਾਰੇ ਇਕੱਠੇ ਹੋਏ ਨੇ? ਕਿਉਂਕਿ ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ himachal ਦੇ ਨਾਲ ਕਾਫੀ ਲੰਮੇ ਸਮੇਂ ਤੋਂ ਜਿਹੜਾ ਕਿ ਝਗੜਾ ਚੱਲ ਰਿਹਾ, ਜਦੋਂ ਦਾ ਕੰਗਨਾ ਰਣੌਤ ਦੇ ਜਦੋਂ ਦਾ ਥੱਪੜ ਵਾਲਾ ਮਾਮਲਾ ਸਾਹਮਣੇ ਆਇਆ, ਤੇ ਹੁਣ ਕੀ ਮਾਹੌਲ ਹੈ, ਕਿਉਂ ਅੱਜ ਐਡਾ ਵੱਡਾ ਪੰਜਾਬ ਤੇ ਹਰਿਆਣਾ ਦਾ ਇਕੱਠ ਕਰਨਾ ਪੈ ਰਿਹਾ?
ਦੇਖੋ, ਮੈਂ
ਪੋਲੀਟੀਕਲ ਕੋਈ ਵੀ ਇਹਨੂੰ ਰੰਗਤ ਨਹੀਂ ਦੇਣਾ ਚਾਹੁੰਦਾ। ਸਾਡਾ ਮਸਲਾ ਆਪਣੇ ਡਰਾਈਵਰ ਭਰਾਵਾਂ ਦੀ ਸੇਫਟੀ ਆ। ਸਾਡਾ ਮੁੱਦਾ ਸਾਡੇ ਡਰਾਈਵਰ ਭਰਾ ਕਿਵੇਂ ਸੇਫ ਹੋ ਸਕਦੇ ਆ। ਸਾਡਾ ਮੁੱਦਾ ਜਿਹੜਾ ਟ੍ਰਿਪਲ ਟੈਕਸੇਸ਼ਨ ਦਾ, ਇੱਕ ਟੈਕਸ ਅਸੀਂ ਆਪਣੀ ਸਟੇਟ 'ਚ ਦਿੱਤਾ, ਚਾਹੇ ਉਹ ਪੰਜਾਬ ਆ ਚਾਹੇ ਉਹ ਹਰਿਆਣਾ। ਦੂਸਰਾ ਟੈਕਸ ਅਸੀਂ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਨੂੰ ਦਿੱਤਾ। ਜਿਹੜਾ ਤੀਜਾ ਟੈਕਸ ਸਾਡੇ ਤੇ ਧੱਕੇ ਨਾਲ himachal ਦੀ ਸਰਕਾਰ ਨੇ ਥੋਪਿਆ ਹੋਇਆ, ਉਸ ਦਾ ਖੰਡਨ ਕਰਨ ਲਈ ਇਹ ਜਿਹੜਾ ਇਕੱਠ ਇੱਕ ਰੱਖਿਆ ਗਿਆ ਵਾ। ਇਹ ਸੈਂਟਰ ਦੀ ਸਰਕਾਰ ਤੱਕ ਅੱਜ ਦਾ ਇਕੱਠ ਜਿਹੜਾ ਇੱਕ ਮੈਸੇਜ ਆਊਗਾ ਵੀ ਪੰਜਾਬ ਦਾ, ਹਰਿਆਣੇ ਦਾ, chandigarh ਦਾ ਟੈਕਸੀ ਆਪਰੇਟਰ ਜਾਗ ਚੁੱਕਿਆ ਵਾ। ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਨੂੰ ਦਿੱਲੀ ਵੱਲ ਵੀ ਕੂਚ ਕਰਨਾ ਪਊ, ਬਿਲਕੁਲ ਕੂਚ ਕਰਾਂਗੇ, ਕਿਉਂਕਿ ਅਸੀਂ ਟੈਕਸ ਭਰ ਭਰ ਅੱਕ ਚੁੱਕੇ ਹਾਂ।
ਤੇ ਇੱਕ ਜਿਹੜੀ himachal 'ਚ ਜਾਂਦੇ ਟੈਕਸੀ ਡਰਾਈਵਰਾਂ ਦੀ ਜਾਂ ਪੰਜਾਬੀ ਕੁੱਟਮਾਰ ਦਾ ਮਾਮਲਾ ਆ ਰਿਹਾ, ਉਹ ਕੀ ਮਸਲਾ ਇਸ ਟਾਈਮ ਹੈਗਾ, ਉਹ ਕਿੱਥੇ ਤੱਕ ਪਹੁੰਚਿਆ?
ਕਦੇ ਤਾਂ ਡਰਾਈਵਰ ਕੁੱਟ-ਕੁੱਟ ਮਾਰ ਦਿੱਤਾ ਜਾਂਦਾ ਭੀੜ ਵੱਲੋਂ, ਗੈਰ ਹਿਮਾਚਲੀਆਂ ਦੇ ਉੱਤੇ ਜਿਹੜੇ ਪੰਜਾਬੀ ਜਾਂਦੇ ਆ, ਹਰਿਆਣੇ ਚੋਂ ਜਾਂਦੇ ਆ, ਦਿੱਲੀ ਚੋਂ ਜਾਂਦੇ ਆ, ਯੂਪੀ ਚੋਂ ਜਾਂਦੇ ਆ ਡਰਾਈਵਰ ਸਾਡੇ, ਉਹ ਕਦੇ ਤਾਂ ਸ਼ਰਾਰਤੀ ਅਨਸਰਾਂ ਵੱਲੋਂ ਕੁੱਟ-ਕੁੱਟ ਮਾਰ ਦਿੱਤਾ ਜਾਂਦਾ, ਕਦੇ ਅਜਿਹੇ ਹਾਲਤ ਦੇ ਵਿੱਚ ਉਹ ਡਰਾਈਵਰ ਵੀਰ ਦਾ ਹਾਲ ਕਰ ਦਿੱਤਾ ਜਾਂਦਾ ਵਾ ਵੀ ਉਹ ਵਿਚਾਰਾ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਨਹੀਂ ਕਰ ਸਕਦਾ। ਸੋ ਇੱਕ ਏਕਤਾ ਦਾ ਸਬੂਤ ਵੀ ਪੰਜਾਬ ਜਿਹੜਾ ਇੱਕ ਮੁੱਠ ਆ, ਹਰਿਆਣਾ ਇੱਕ ਮੁੱਠ ਆ, chandigarh ਇੱਕ ਮੁੱਠ ਆ। ਜੇ ਸਾਨੂੰ ਕੋਈ ਵੀ ਸੰਘਰਸ਼ ਜਾਂ ਸਾਨੂੰ ਕੁਝ ਵੀ ਕਰਨਾ ਪਿਆ ਤਾਂ ਯੂਨੀਅਨਾਂ ਜਿਹੜੀਆਂ ਪਿੱਛੇ ਨਹੀਂ।
ਤੇ ਜੇਕਰ ਅੱਜ ਦੇ ਇਸ ਧਰਨੇ ਤੋਂ, ਰੋਸ ਪ੍ਰਦਰਸ਼ਨ ਤੋਂ ਬਾਅਦ ਵੀ ਕੋਈ ਹੱਲ ਨਹੀਂ ਨਿਕਲਦਾ ਤਾਂ ਫਿਰ ਅੱਗੇ ਕੀ ਕਾਰਵਾਈ ਹੋ ਸਕਦੀ?
ਦੇਖੋ, ਜਿਹੜੀ ਵੀ ਮੀਟਿੰਗ 'ਚ ਫੈਸਲਾ ਹੋਊ ਸਾਡੇ ਡਰਾਈਵਰ ਭਰਾਵਾਂ ਦਾ, ਸਾਡੇ ਨਾਲ ਜਿਹੜੀਆਂ ਯੂਨੀਅਨ ਆਈਆਂ ਉਹਨਾਂ ਦਾ ਸਾਡੇ ਸਿਰ ਮੱਥੇ ਹੋਊਗਾ। ਸਾਡੇ ਜ਼ਿਲ੍ਹਾ ਪ੍ਰਧਾਨ ਆਏ ਆ 23 ਦੇ 23 ਜ਼ਿਲ੍ਹਿਆਂ ਚੋਂ। ਸੋ ਪਹਿਲਾਂ ਤਾਂ ਅਸੀਂ ਸੀਐਮ ਸਾਹਿਬ ਤੋਂ ਸਮਾਂ ਮੰਗਿਆ ਵੀ ਇਮੀਡੀਏਟਲੀ ਜਿਹੜੀ ਮੀਟਿੰਗ ਆ ਸੱਦੀ ਜਾਵੇ, ਸੀਐਮ ਸਾਹਿਬ ਮੀਟਿੰਗ 'ਚ ਬਹਿ ਕੇ ਸਾਡਾ ਹੱਲ ਕਰਨ। ਨਹੀਂ ਹੱਲ ਹੋਊਗਾ, ਅਸੀਂ ਸੀਐਮ ਰੈਜ਼ੀਡੈਂਸ ਕੰਨੀ ਕੂਚ ਕਰਾਂਗੇ।
ਤੇ ਜੋ ਕੁਝ ਪਿਛਲੇ ਦਿਨਾਂ ਤੋਂ ਝਗੜਾ ਚੱਲ ਰਿਹਾ ਆ, ਕੀ ਤੁਸੀਂ ਕਦੇ ਪੰਜਾਬ ਦੇ ਉੱਚ ਅਧਿਕਾਰੀਆਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ?
ਬਿਲਕੁਲ, ਐਮਐਲਏ ਰਾਹੀਂ, ਇਹਨਾਂ ਦੇ ਮੰਤਰੀਆਂ ਰਾਹੀਂ ਅਸੀਂ ਸੀਐਮ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਆ, ਪਿਛਲੇ 26-27 ਮਹੀਨੇ ਤੋਂ ਕਰ ਰਹੇ ਹਾਂ, ਲੇਕਿਨ ਨਾਕਾਮ ਰਹੀ ਆ ਸਰਕਾਰ। ਜਿਹੜੀ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਸੀ, ਉਹ ਸਰਕਾਰ ਕੋਲ 10 ਮਿੰਟ ਦਾ ਮੀਟਿੰਗ ਕਰਨ ਦਾ ਸਮਾਂ ਨਹੀਂ। ਜੇ ਅੱਜ ਇਹ ਦੁਖੀ ਨਾ ਹੁੰਦੇ, ਇਹ ਕੋਈ ਪੈਸੇ ਦੇ ਕੇ ਭੀੜ ਇਕੱਠੀ ਨਹੀਂ ਕਰੀ ਹੋਈ ਜਿੰਨੇ ਭਰਾ ਸਾਡੇ ਬੈਠੇ ਆ। ਜੇ ਦੁਖੀ ਨੇ ਜਾਂ ਇਹ ਸਰਕਾਰਾਂ ਤੋਂ ਪੀੜਤ ਨੇ ਤਾਂ ਇਹ ਉਰੇ ਪਹੁੰਚੇ ਨੇ। ਸੋ ਸਰਕਾਰਾਂ ਨੂੰ ਜਾਗਣਾ ਚਾਹੀਦਾ, ਗੂੜ੍ਹੀ ਨੀਂਦ ਤੋਂ ਜਗਾਉਣ ਲਈ ਸਰਕਾਰ ਨੂੰ ਅੱਜ ਅਸੀਂ ਇਕੱਠੇ ਹੋਏ ਹਾਂ।
ਕਦੇ ਤੁਸੀਂ himachal ਸਰਕਾਰ ਦੇ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼?
ਸੀਐਮ ਤੋਂ ਲੈ ਕੇ ਸੈਕਟਰੀ ਟਰਾਂਸਪੋਰਟ ਤੋਂ ਲੈ ਕੇ ਸੀਐਮ ਤੱਕ, ਡਿਪਟੀ ਸੀਐਮ ਤੱਕ ਸਭ ਨਾਲ ਮੁਲਾਕਾਤਾਂ ਕਰੀਆਂ, ਪਰ ਜ਼ੀਰੋ ਉਹਦਾ ਜਿਹੜਾ ਸਿੱਟਾ ਰਿਹਾ ਵਾ। ਸੋ ਟ੍ਰਿਪਲ ਟੈਕਸੇਸ਼ਨ ਤੇ ਗ੍ਰੀਨ ਟੈਕਸ ਤੇ ਜਿਹੜੀ ਲੜਾਈ ਆ ਉਹ ਯੂਨੀਅਨ ਲੜਨ ਜਾ ਰਹੀ ਆ।
ਜ਼ਰੂਰ ਕੁਝ ਕਾਰਵਾਈ।